ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ SACH MAIL NEWS PUNJAB। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਨਾਗਰੀ ਪਿੰਡ ਦੇ ਵਿੱਚ। ਨਾਗਰੀ ਕਕਰਾਲੇ ਦੇ ਕੋਲ ਇੱਕ ਪੈਣ ਵਾਲਾ ਪਿੰਡ ਹੈ। ਇੱਥੇ ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਆਇਆ, ਕਿਉਂਕਿ ਇੱਥੇ ਅੱਜ ਸਰਬਸੰਮਤੀ ਦੇ ਨਾਲ ਸਰਪੰਚ, ਮੈਂਬਰ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਅੱਜ ਸਵੇਰੇ ਸਵੇਰੇ ਚੁਣੇ ਗਏ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਅੱਜ ਉਹਨਾਂ ਦਾ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਔਰ ਉਹਨਾਂ ਦੀ ਸਰਪੰਚੀ ਔਰ ਮੈਂਬਰੀ ਜਿੰਨੀ ਵੀ ਹੈਗੀ ਹੈ, ਸਾਰੇ ਪਿੰਡ ਦਾ ਏਕਾ ਦੇਖਣ ਦੇ ਵਿੱਚ ਬੜਾ ਵਧੀਆ ਲੱਗਿਆ ਮੈਨੂੰ। ਔਰ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਸਾਰੇ ਮੈਂਬਰ ਸਰਪੰਚ ਜਿਹੜੇ ਨੇ ਇੱਕ ਦੂਜੇ ਨਾਲ ਆਰਾਮ ਨਾਲ, ਯਾਨੀ ਕਿ ਉਹਨਾਂ ਨੇ ਆਪਣੀ ਸਹਿਮਤੀ ਜਤਾ ਕੇ ਸਰਪੰਚੀ ਜਿਹੜੀ ਹੈ ਉਹਦਾ ਹਾਰ ਉਹਨਾਂ ਦੇ ਗਲ ਦੇ ਵਿੱਚ ਪਾਇਆ ਔਰ ਉਹਨਾਂ ਵੀ ਇਹ ਆਸ਼ਵਾਸਨ ਦਵਾਏ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਹੋ ਸਕੇਗਾ ਪਿੰਡ ਦਾ ਵਿਕਾਸ ਕਰਾਂਗੇ, ਪਿੰਡ ਦੇ ਲੋਕਾਂ ਦੇ ਨਾਲ ਖੜੇ ਹਾਂ। ਔਰ ਸਾਡੇ ਟੀਮ ਵੱਲੋਂ, ਸਾਡੇ ਚੈਨਲ ਦੇ ਮਾਧਿਅਮ ਨਾਲੋਂ ਅਸੀਂ ਵੀ ਕਹਿਣਾ ਚਾਹੁੰਦੇ ਕਿ ਹਰੇਕ ਪਿੰਡ ਦੇ ਵਿੱਚ ਸਹਿਮਤੀ ਹੋਵੇ, ਨਾ ਉਜੜਿਆ ਜਾਵੇ, ਨਾ ਪੈਸੇ ਬਰਬਾਦ ਕੀਤੇ ਜਾਣ। ਜਿਹੜੇ ਪੈਸੇ ਕਿਸੇ ਦੀਆਂ ਸ਼ਰਾਬਾਂ ਉੱਤੇ ਜਾਂ ਕਿਸੇ ਨੂੰ ਦੇਣ ਦੇ ਵਿੱਚ ਲਾਣੇ ਨੇ, ਉਹੀ ਪਿੰਡ ਦੇ ਵਿਕਾਸ ਦੇ ਉੱਤੇ ਲੱਗਣ ਤਾਂ ਜ਼ਿਆਦਾ ਵਧੀਆ ਹੈ। ਬਾਕੀ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਇਸੇ ਤਰ੍ਹਾਂ ਜੁੜੇ ਰਹੋ SACH MAIL NEWS PUNJAB ਦੇ ਨਾਲ।
ਬਹਿ ਜਾਓ ਸਾਰੇ ਨੇ, ਬਹਿ ਜਾਓ,
ਖੜੋ ਖੜੋ ਖੜੋ, ਨਾਲ ਖੜੋ।
ਬਹਿ ਜਾਓ ਭਾਈ, ਬਹਿ ਜਾਓ।
ਮਰਜ਼ੀ ਹੈ ਮੇਰੀ।
ਹੱਥ ਜੋੜ ਕੇ ਬੇਨਤੀ ਕਰਦਾ ਮੈਂ ਵਾਰ-ਵਾਰ ਵੀ ਬਹਿ ਜਾਓ ਇੱਕ ਮਿੰਟ ਲਈ, ਬਹਿ ਜਾਓ। ਸਾਰਿਆਂ ਨੂੰ ਬੇਨਤੀ ਹੈ ਭਾਈ, ਗੁਰੂ ਮਹਾਰਾਜ ਦੀ ਮਰਿਆਦਾ ਦਾ ਵੀ ਧਿਆਨ ਰੱਖੋ, ਰੌਲਾ ਨਾ ਪਾਓ ਅੰਦਰ ਗੁਰੂ ਘਰ, ਮਰਿਆਦਾ ਦਾ ਵੀ ਧਿਆਨ ਰੱਖੋ।
ਸਾਰਿਆਂ ਨੂੰ ਬਿਠਾ ਦਿਓ।
ਬਹੁਤ ਧੰਨਵਾਦ, ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਪੰਜ ਸਾਹਿਬ ਦਾ ਧੰਨਵਾਦ ਕਰ ਰਹੇ ਨੇ। ਬਹਿ ਜਾਓ ਭਾਈ, ਸਾਰੇ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ ਬਹਿ ਜਾਓ। ਦੋ
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਿ ਥੋੜ੍ਹੀ ਜਿਹੀ ਆਵਾਜ਼ ਬੰਦ ਕਰਕੇ ਗੱਲ ਸੁਣਨੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਆਪਾਂ ਨੇ ਸਾਰੇ ਜਾਤੀਵਾਦ ਸਾਰਾ ਛੱਡ ਕੇ ਇੱਕ ਜਗ੍ਹਾ ਤੇ ਅੱਜ ਇਕੱਠੇ ਹੋਏ ਹਾਂ। ਸਭ ਤੋਂ ਜ਼ਿਆਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਰਿਆਂ ਨੂੰ ਇਸ ਚੀਜ਼ ਦਾ ਬਹੁਤ ਬਹੁਤ ਮੁਬਾਰਕਾਂ ਔਰ ਮਹਾਰਾਜ ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਸਾਡਾ ਪਿੰਡ ਨਾਗਰੀ ਪਿੰਡ ਸਾਰਾ ਇਸੇ ਤਰੀਕੇ ਨਾਲ ਇੱਕ ਮੁੱਠ ਇਕਜੁੱਟ ਹੋਇਆ ਰਹੇ ਨੇ, ਇਸ ਕਰਕੇ ਆਪਾਂ ਕੁਝ ਕਰਾ ਸਕੀਏ। ਜੇ ਆਪਾਂ ਏਕਤਾ ਰਹੇਗੀ ਤਾਂ ਤਾਂ ਕਰ ਸਕਾਂਗੇ, ਜੇ ਏਕਤਾ ਨਾ ਹੋਈ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਣਾ। ਮੇਰੀ ਹੱਥ ਜੋੜ ਕੇ ਸਾਰੀ ਸੰਗਤ ਅੱਗੇ, ਸਾਰੀ ਨਗਰ ਅੱਗੇ ਇੱਕ ਬੇਨਤੀ ਹੈ ਕਿ ਆਪਾਂ ਏਕਤਾ ਬਣਾ ਕੇ ਰੱਖਣੀ ਹੈ। ਜਿੰਨੇ ਮੈਂਬਰ ਨੇ, ਸਰਪੰਚ ਨੇ, ਆਮ ਇਹ ਸੰਗਤ ਹੈ ਜੀ, ਕੋਈ ਭੇਦਭਾਵ ਨਹੀਂ ਕਿਸੇ।
ਬਹੁਤ ਧੰਨਵਾਦ ਹੈ ਜੀ ਸਾਹਿਬ ਜੀ। ਸਾਡੇ ਮੈਂਬਰ ਸਾਹਿਬਾਨ ਸੁਖਦੇਵ ਸਿੰਘ ਮਾਨ, ਹੋਰ ਮੈਂਬਰ ਭਾਈ ਆਓ ਅੱਗੇ। ਪਾਲੀ ਆਪਣਾ ਬੋਲੇ ਸੋ ਨਿਹਾਲ, ਬੋਲੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਹੋਰ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਨਿਹਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਗੁਰਜੋਤ ਸਿੰਘ।
ਅੱਜ ਸਰਬਸੰਮਤੀ ਨਾਲ ਤੁਹਾਨੂੰ ਪਿੰਡ ਦੇ ਵਿੱਚ ਸਰਪੰਚ ਚੁਣਿਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਿੰਡ ਦਾ ਬਹੁਤ ਧੰਨਵਾਦ। ਔਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜਾ ਪਿੰਡ ਇੱਕ ਜਗ੍ਹਾ ਇਕੱਠਾ ਹੋਇਆ ਹੈ, ਠੀਕ ਹੈ, ਜਦੋਂ ਇਕੱਠੇ ਹੁੰਦੇ ਨੇ ਨਾ, ਤਰੱਕੀਆਂ ਤਾਂ ਹੀ ਪਿੰਡ ਦੀਆਂ ਹੁੰਦੀਆਂ ਹੁੰਦੀਆਂ ਨੇ।
ਬਿਲਕੁਲ ਜੀ, ਬਿਲਕੁਲ
ਜਦੋਂ ਪਾਰਟੀਆਂ ਬਾਜ਼ੀਆਂ ਹੁੰਦੀਆਂ ਨੇ, ਉੱਥੇ ਕੰਮ ਨਹੀਂ ਹੁੰਦੇ ਹੁੰਦੇ।
ਜੀ।
ਔਰ ਸਭ ਤੋਂ ਵੱਡਾ ਕੰਮ ਹੈ ਕਿ ਨਗਰ ਸਾਡਾ ਜਿਹੜਾ ਕਿ ਇਕੱਠਾ ਸੀ, ਥੋੜ੍ਹਾ ਜਿਹਾ ਸਿਰਫ ਹੁੰਦਾ ਹੈ ਮਾੜਾ ਮੋਟਾ ਡਿਸਪਿਊਟ ਪਿੰਡਾਂ 'ਚ ਹੁੰਦਾ ਹੀ ਹੈ ਮਾੜੇ ਮੋਟੇ, ਪਰ ਉਹ ਸਾਰਾ ਕੁਝ ਭੁੱਲ ਕੇ ਇੱਕ ਜਗ੍ਹਾ 'ਤੇ ਇਕੱਠਾ ਹੋਇਆ ਔਰ ਸਰਬਸੰਮਤੀ ਨਾਲ ਉਹਨਾਂ ਮੈਂਬਰ ਵੀ ਚੁਣ ਰਹੇ ਨੇ ਔਰ ਸਾਰੀ ਪੰਚਾਇਤ ਹੀ ਸਰਬਸੰਮਤੀ ਨਾਲ ਬਣੇਗੀ।
ਜੀ
ਔਰ ਅੱਗੋਂ ਅਸੀਂ ਕੰਮ ਵੀ, ਕਿਉਂਕਿ ਜਿੰਨੀ ਉਮੀਦ ਹੈ ਪਿੰਡ ਵਾਲਿਆਂ ਨੂੰ ਉਸ ਹਿਸਾਬ ਨਾਲ, ਕਿਉਂਕਿ ਇਹ ਜਿਹੜਾ ਸਰਬਸੰਮਤੀ ਦਾ ਹੁੰਦਾ, ਇਹ ਬੜੀ ਵੱਡੀ ਉਮੀਦ ਹੁੰਦੀ ਹੈ ਕਿਸੇ ਤੋਂ, ਤਾਂ ਕਰਕੇ ਸਰਬਸੰਮਤੀਆਂ ਹੁੰਦੀਆਂ ਨੇ।
ਜੀ।
ਔਰ ਅਸੀਂ ਉਸ ਉਮੀਦ 'ਤੇ ਖਰੇ ਉਤਰਾਂਗੇ ਔਰ ਅਸੀਂ ਕੰਮ ਕਰਾਂਗੇ ਔਰ ਕੰਮ ਕਰਕੇ ਵੀ ਦਿਖਾਵਾਂਗੇ।
ਜਦੋਂ ਕਿ ਇੱਕ ਗੱਲ ਹੀ ਇਹੋ ਜਿਹੀ ਹੋ ਜਾਂਦੀ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚੀ ਜਾਂ ਮੈਂਬਰੀ ਖੜ- ਖੜੋਤੀ ਜਾਂਦੀ ਹੈ ਤਾਂ ਉਹਦਾ ਵਿਕਾਸ ਵੀ ਨਿਸ਼ਚਿਤ ਤੈਅ ਹੁੰਦਾ ਜੀ, ਹਨਾ?
ਨਿਸ਼ਚਿਤ ਬਿਲਕੁਲ ਕਰਨਾ ਜੀ, ਵਿਕਾਸ ਵਾਸਤੇ ਕਰਨਾ, ਹੋਰ ਤੇ ਹੈ ਹੀ ਨਹੀਂ ਸਾਡਾ ਮਕਸਦ ਹੋਰ ਕੋਈ, ਸਾਡੀ ਵਿਕਾਸ ਸਿਰਫ ਪਿੰਡ ਦਾ ਕੰਮ।
ਆਪਣੇ ਪੰਜਾਬ ਦੇ ਵਿੱਚ ਯਾਨੀ ਕਿ ਪਿੰਡਾਂ ਦੇ ਵਿੱਚ ਆਪਾਂ ਹੋਰ ਵੀ ਖਬਰਾਂ ਮੈਂ ਦੇਖਦਾ ਰਹਿੰਦਾ ਔਰ ਲੈ ਕੇ ਵੀ ਆਇਆ ਕਾਫੀ, ਔਰ ਕਾਫੀ ਪਿੰਡਾਂ ਦੇ ਵਿੱਚ ਕਾਫੀ ਤਕਰਾਰ ਵਿਵਾਦ ਫੁੱਲ ਚੱਲਦਾ ਪਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਮੈਂ ਕਹਿੰਦਾ ਵੀ ਇਹ ਚੀਜ਼ਾਂ ਗਲਤ ਨੇ, ਕਿਉਂਕਿ ਪਿੰਡ ਲੈਵਲ ਦੇ ਉੱਤੇ ਅਸੀਂ ਸਾਰਾ ਭਾਈਚਾਰਾ ਹੁੰਦਾ ਔਰ ਆਪਸ ਵਿੱਚ ਮਿਲ ਕੇ ਰਹੀ ਯਾਰ।
ਬਿਲਕੁਲ
ਵੇਖੋ, ਅੱਜ ਜਿੰਨਾ ਪਿਆਰ ਮਿਲਦਾ ਪਿਆ, ਇਹ ਆਪਸ ਦਾ ਹੀ ਹੈ, ਖੁਸ਼ੀ ਹਰ ਇੱਕ ਬੰਦੇ ਨੂੰ ਖੁਸ਼ੀ ਹੈ।
ਜੀ ਜੀ ਜੀ
ਔਰ ਇੱਕ ਹੋਰ ਗੱਲ ਹੈ, ਤੁਸੀਂ ਅੱਜ ਇੱਥੇ ਆਏ ਹੋ ਬਣਨ ਤੋਂ ਬਾਅਦ, ਸਾਲ ਤੋਂ ਡੇਢ ਸਾਲ ਤੋਂ ਬਾਅਦ ਜਦੋਂ ਤੁਸੀਂ ਪਿੰਡ 'ਚ ਆਓਗੇ, ਚਾਰ ਚੁਫੇਰੇ ਫੋਟੋ ਲੈ ਕੇ ਜਾਇਆ ਜੇ, ਇਹਦਾ ਕੁਛ ਨਾ ਕੁਛ ਬਦਲਿਆ ਹੋਏਗਾ ਪਿੰਡ ਦਾ ਆਉਣ ਵਾਲੇ ਪੰਜ ਸਾਲ ਤੱਕ ਇਹਨੇ ਬਦਲ।
ਜੀ, ਬਿਲਕੁਲ, ਓਬਵੀਅਸਲੀ, ਕਿਉਂਕਿ ਹਾਂ। ਹੋਰ ਆਪਣੇ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਔਰ ਪਿੰਡ ਵਾਸੀਆਂ ਨੂੰ ਤਾਂ ਇਹੀ ਸੁਨੇਹਾ ਜਾਂਦਾ ਵੀ ਏਕਤਾ ਬਣਾ ਕੇ ਰੱਖਣ ਔਰ ਪਿਆਰ ਨਾਲ ਸਾਰੇ ਰਹਿਣ ਔਰ ਕਿਸੇ ਦੀਆਂ ਗੱਲਾਂ 'ਚ ਆਉਣ ਦੀ ਜ਼ਰੂਰਤ ਨਹੀਂ ਗੀ।
ਜੀ
ਜੇ ਕੋਈ ਗੱਲ ਵੀ ਕਰਦਾ ਤਾਂ ਉਹ ਮੇਰੇ ਕੋਲ ਆ ਕੇ ਸੈਟਿਸਫਾਈ ਕਰੇ।
ਬਿਲਕੁਲ ਜੀ
ਔਰ ਤੀਜੀ ਗੱਲ, ਸਾਡਾ ਐਮ ਐਲ ਏ ਸਾਹਿਬ ਬਹੁਤ ਵਧੀਆ ਨੇ, ਜਿੰਨੀ ਕੁ ਮੈਂ ਤਾਰੀਫ ਕਰਦਾ ਉਨੀ ਜ਼ਿਆਦਾ, ਕਿਉਂਕਿ ਸਾਡੇ ਪਿੰਡ ਵਾਸਤੇ ਉਹਨਾਂ ਬਹੁਤ।
ਜੀ ਜੀ
ਹੁਣ ਸਪੈਸ਼ਲੀ ਉਹਨਾਂ ਰਾਤ ਫੋਨ ਕਰਿਆ ਸੀ ਸਾਢੇ ਨੌ ਵਜੇ ਕਿ ਤੁਸੀਂ ਗੁਰਦੁਆਰਾ ਸਾਹਿਬ ਤੋਂ ਆ ਕੇ ਮੇਰੇ ਕੋਲ ਆਉਣਾ ਹੈ, ਇੱਥੇ ਆ ਕੇ ਤੁਸੀਂ ਮਿਲ ਕੇ ਜਾਣਾ ਹੈ ਔਰ ਸਾਰੀ ਸੰਗਤ ਨੂੰ ਨਾਲ ਲੈ ਕੇ ਆਉਣਾ ਹੈ।
ਬਿਲਕੁਲ।
ਇਹ ਉਹਨਾਂ ਦਾ ਪਿਆਰ ਹੈ ਉਹਨਾਂ ਦਾ
ਸਰਕਾਰਾਂ ਵੱਲੋਂ ਵੀ ਸਰਕਾਰਾਂ ਵੱਲੋਂ ਵੀ ਸਹਿਯੋਗ ਜਿਹੜਾ ਕਿ ਦਿੱਤਾ ਜਾ ਰਿਹਾ ਜਿਹੜੇ ਸਹਿਮਤੀ ਨਾਲ।
ਬਹੁਤ ਬਹੁਤ ਜ਼ਿਆਦਾ। ਸਾਡੇ ਤੋਂ ਵਾਅਦੇ ਬਹੁਤ ਐਮ ਐਲ ਏ ਸਾਹਿਬ ਨੇ ਕੀਤੇ ਨੇ ਕਿ ਤੁਹਾਡੇ ਪਿੰਡ ਨੂੰ ਅਸੀਂ ਬਹੁਤ ਕੰਮ ਕਰਾਂਗੇ, ਸਾਡਾ ਪਿੰਡ ਦਾ ਕੰਮ ਹੀ ਬਹੁਤ ਹੋਣ ਵਾਲਾ ਹੈ।
ਜੀ ਜੀ
ਵੇਖੋ, ਸਾਰੇ ਸਰਪੰਚ ਕਰਦੇ, ਜਿੰਨੀ ਕਿਸੇ ਸਮਰੱਥਾ ਹੁੰਦੀ ਉਹਨਾਂ ਕੰਮ ਕਰਦਾ। ਇਹ ਨਹੀਂ ਮੈਂ ਕਿਹਾ ਕਿ ਉਹਨਾਂ ਨਹੀਂ ਕੰਮ ਕਰਿਆ, ਉਹਨਾਂ ਕੰਮ ਕਰੇ ਨੇ, ਪਰ ਹਰ ਇੱਕ ਦੀ ਆਪੋ ਆਪਣੀ ਪਾਵਰ ਹੁੰਦੀ ਕਰਨ ਦੀ ਗੱਲ।
ਬਿਲਕੁਲ ਬਿਲਕੁਲ ਜੀ,
ਔਰ ਸਾਡੀ ਸੋਚ ਕੁਛ ਹੋਰ ਹੈ ਕਿ ਅਸੀਂ ਪਾਰਕਾਂ ਵਗੈਰਾ ਹੋਰ ਬਹੁਤ ਕੁਛ ਕੰਮ ਹੈ ਸਾਡੇ ਪਿੰਡ 'ਚ, ਜਿਹੜਾ ਕਿ ਇੱਥੇ ਲੈ ਕੇ ਆਵਾਂਗੇ ਉਹ ਕਰਾਂਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ?
ਗੁਰਦੀਪ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਜਿਹੜਾ ਸਰਪੰਚ ਚੁਣਿਆ, ਇਹਦੇ ਬਾਰੇ ਕੀ ਗੱਲ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਮੇਰੀ ਉਮਰ ਬੱਤੀ ਤੇਤੀ ਸਾਲ ਦੀ ਹੋ ਗਈ।
ਜੀ।
ਮੇਰੀ ਉਮਰ ਦੇ ਵਿੱਚ ਕਦੇ ਸਾਡੇ ਪੁਰਖੇ ਵੀ ਕਹਿੰਦੇ ਨੇ ਸਹਿਮਤੀ ਹੋਈ ਨਹੀਂ ਕਦੇ। ਸੋ ਸਭ ਤੋਂ ਖੁਸ਼ੀ ਦੀ ਗੱਲ ਤਾਂ ਹੈ ਕਿ ਸਾਰਾ ਪਿੰਡ ਇੱਕ ਛੱਤ ਦੇ ਥੱਲੇ ਇਕੱਠਾ ਹੈ ਤੇ ਬਾਕੀ ਉਮੀਦ ਵੀ ਕਰਦੇ ਹਾਂ, ਕਿਉਂਕਿ ਮੇਰੀ ਥਿੰਕਿੰਗ ਇਹ ਆ ਨਾ ਕਿ ਜੇ ਆਪਾਂ ਕੋਈ ਮੰਨ ਕੇ ਚਲੋ ਘਰੋਂ ਹੀ ਜ਼ਰੂਰਤਮੰਦ ਬੰਦਾ ਬਣਾਤਾ, ਉਹਨੇ ਪਹਿਲਾਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ।
ਹੂੰ ਓਬਵੀਅਸਲੀ।
ਜੇ ਅੱਜ ਆਪਾਂ ਪਹਿਲਾਂ ਹੀ ਕੋਈ ਰੱਜਿਆ ਪੁੱਜਿਆ ਬੰਦਾ ਬਣਾਵਾਂਗੇ ਨਾ, ਤਾਂ ਉਹ ਮੇਰੇ ਹਿਸਾਬ ਨਾਲ ਪਿੰਡ ਤੇ ਹੀ ਪੈਸਾ ਲਾਊਗਾ।
ਵਿਕਾਸ ਪਿੰਡ ਦਾ।
ਠੀਕ ਹੈ, ਜੇ ਮੰਨ ਕੇ ਚਲੋ ਜੇ ਮੇਰੀ ਝੋਲੀ ਉਹ ਪੈਸਾ ਨਹੀਂ ਹੈਗਾ, ਪਹਿਲਾਂ ਮੈਂ ਆਪਦਾ ਕੋਟਾ ਪੂਰਾ ਕਰੂੰਗਾ, ਉਸ ਤੋਂ ਬਾਅਦ ਫਿਰ ਕਿਤੇ ਜਾ ਕੇ ਮੈਂ ਪਿੰਡ ਤੇ ਪੈਸਾ ਲਾਊਂ। ਜੇ ਪਹਿਲਾਂ ਹੀ ਮੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ, ਤਾਂ ਮੈਂ ਇਹੀ ਸੋਚੂੰਗਾ ਵੀ ਉਸ ਤੋਂ ਬਾਅਦ ਚੱਲ ਜਿਹੜਾ ਪਿੰਡ ਦਾ ਪੈਸਾ ਸਾਰਾ ਪਿੰਡ ਤੇ ਹੀ ਲਾਇਆ ਜਾਵੇ। ਸੋ ਬਾਕੀ ਬਹੁਤ ਵਧੀਆ ਲੱਗਿਆ ਕਿ ਪੜ੍ਹੇ ਲਿਖੇ ਸੂਝਵਾਨ ਬੰਦੇ ਨੇ ਜੀ, ਕਿਉਂਕਿ ਸਰਪੰਚ ਚਲੋ ਜਿਨ੍ਹਾਂ ਨੇ ਵੀ ਸਰਪੰਚੀ ਹੁਣ ਤੱਕ ਕੀਤੀ ਹੈ ਵਧੀਆ ਕੀਤੀ ਹੈ, ਆਪਾਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦੇ, ਪਰ ਇਹ ਕਹਿੰਦੇ ਵੀ ਬਹੁਤ ਵਧੀਆ ਕਿ ਪੜ੍ਹੇ ਲਿਖੇ ਸੂਝਵਾਨ ਬੰਦੇ ਅੱਗੇ ਆਏ ਨੇ ਤੇ ਸਾਰੇ ਪਿੰਡ ਨੂੰ ਹੌਸਲਾ ਵੀ ਹੈ। ਤੇ ਯੂਥ ਜਿਹੜਾ ਸਾਡੇ ਪਿੰਡ ਦਾ ਕਿਸੇ ਹੱਦ ਤੱਕ ਅਸੀਂ ਇਹ ਵੀ ਕਹਿੰਦੇ ਕਿ ਯੂਥ ਸਾਰਾ ਇਕੱਠਾ ਹੋ ਕੇ ਇਹਨਾਂ ਦੇ ਨਾਲ ਸਪੋਰਟ ਕਰਾਂਗੇ। ਇਨ ਫਿਊਚਰ ਵੀ ਜਿੱਥੇ ਸਾਡੀ ਲੋੜ ਪੈਂਦੀ ਅਸੀਂ ਖੜਾਂਗੇ। ਉਹਦਾ ਸਾਨੂੰ ਬੈਨੀਫਿਟ ਇਹ ਹੈ ਕਿ ਅੱਜ ਕੱਲ੍ਹ ਜਿਹੜੇ ਮੰਨ ਕੇ ਚੱਲੋ ਨੇੜੇ ਤੇੜੇ ਕਾਫੀ ਪਿੰਡ ਨੇ ਜਿਹੜੇ ਵੀ ਚਿੱਟੇ ਦੀ ਭੇਟ ਚੜ੍ਹ ਗਏ ਨੇ।
ਬਿਲਕੁਲ ਜੀ।
ਸੋ ਅਸੀਂ ਸਰਕਾਰ ਤੋਂ ਇਹ ਉਮੀਦ ਨਾ ਰੱਖ ਕੇ ਅਸੀਂ ਸਾਡੇ ਸਰਪੰਚ ਤੋਂ ਹੀ ਉਮੀਦ ਰੱਖਾਂਗੇ। ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਚਲੋ ਪਹਿਲਾਂ ਜੋ ਵੀ ਸਰਕਾਰਾਂ ਆਈਆਂ, ਹੁਣ ਆਪਣਾ ਸਰਪੰਚ ਤੱਕ ਮਕਸਦ ਮੇਨ ਹੈ। ਸੋ ਸਰਪੰਚ ਤੋਂ ਅਸੀਂ ਇਹ ਉਮੀਦ ਰੱਖਦੇ ਹਾਂ ਕਿ ਪਿੰਡ ਦੇ ਵਿੱਚ ਜਿੱਥੇ ਕਿਤੇ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਨਸ਼ੇ ਪੱਤੇ ਵਾਲਾ ਸਿਸਟਮ ਹੈਗਾ, ਜਿੱਥੇ ਉਹਨੂੰ ਖਤਮ ਕਰਨ ਦੇ ਵਿੱਚ ਸਾਡੀ ਲੋੜ ਆ, ਯੂਥ ਦੀ ਲੋੜ ਆ, ਸਾਡੇ ਬਜ਼ੁਰਗਾਂ ਦੀ, ਜਾਂ ਜਿਨ੍ਹਾਂ ਦੇ ਘਰ ਖਤਮ ਹੋ ਗਏ ਇਹ ਚੀਜ਼ਾਂ ਦੇ ਵਿੱਚ, ਉਹ ਬੰਦੇ ਸਭ ਤੋਂ ਅੱਗੇ ਖੜਨਗੇ ਇਹ ਚੀਜ਼ਾਂ ਦੇ ਵਿੱਚ। ਸੋ ਮੈਂ ਤਾਂ ਇਹੀ ਕਹਿਣਾ ਵੀ ਇੱਕ ਖੇਡ ਤੇ ਇੱਕ ਪੜ੍ਹਾਈ ਤੇ ਤੀਜਾ ਨੰਬਰ ਇਹ ਜਿਹੜਾ ਇਹ ਚੀਜ਼ਾਂ ਨੂੰ ਪ੍ਰਫੁੱਲਤ ਕਰੀਏ ਤੇ ਜਿਹੜਾ ਆਪਣਾ ਨਸ਼ਾ ਪੱਤਾ ਇਹਨੂੰ ਆਪਾਂ ਪਿੱਛੇ ਧੱਕ ਦਈਏ ਤਾਂ ਵਧੀਆ ਲੱਗੂਗਾ ਕਿ ਆਪਣੇ ਪਿੰਡ ਦਾ ਵਿਕਾਸ ਹੋਊਗਾ ਜੀ।
ਬਹੁਤ ਵਧੀਆ ਗੱਲਾਂ ਕੀਤੀਆਂ ਤੁਸੀਂ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਮੈਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ ਜੀ। ਸਪੈਸ਼ਲੀ ਧੰਨਵਾਦ ਗੁਰਜੋਗ ਸਿੰਘ ਮੱਲੀ ਦਾ ਜੀ ਕਰਨਾ ਚਾਹਾਂਗਾ ਜੀ।
ਜੀ
ਬਹੁਤ ਬਹੁਤ ਵਧਾਈਆਂ ਗੁਰਜੋਗ ਸਿੰਘ ਮੱਲੀ ਜੀ ਨੂੰ ਸਰਪੰਚ ਬਣਨ ਤੇ, ਤੇ ਸਾਰੀ ਸਾਧ ਸੰਗਤ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਇਹ ਚੋਣ ਕੀਤੀ।
ਜੀ
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ
ਪਹਿਲਾਂ ਤੇ ਜੀ ਪਿੰਡ ਨਗਰੀ ਦੀ ਸਾਰੀ ਸਮੂਹ ਸਮੂਹ ਸੰਗਤ ਦਾ ਭਾਈ ਗੁਰਜੋਤ ਸਿੰਘ ਨੂੰ ਸਰਪੰਚ ਬਣਾਉਣ ਤੇ ਧੰਨਵਾਦ, ਤੇ ਬੜੀ ਚੰਗੀ ਗੱਲ ਹੈ।
ਹੂੰ ਜੀ।
ਤੇ ਅਸੀਂ ਇਹ ਉਮੀਦ ਕਰਦੇ ਹਾਂ ਵੀ ਸਾਰੇ ਇਲਾਕੇ 'ਚ ਜੋ ਵੀ ਪੰਚਾਇਤਾਂ ਨੇ, ਜਿਵੇਂ ਐਮ ਐਲ ਏ ਸਾਹਿਬ ਦੇ ਗਾਈਡਲਾਈਨ ਨੇ, ਵੀ ਵੱਧ ਤੋਂ ਵੱਧ ਸਰਬਸੰਮਤੀ ਨਾਲ ਸਰਪੰਚ ਬਣਾਏ ਜਾਣ, ਕਿਉਂ ਤਾਂ ਹੀ ਨਗਰਾਂ ਦੇ ਕੰਮ ਹੋਣਗੇ।
ਨਗਰਾਂ ਦੇ ਕੰਮ ਤਾਂ ਹੀ ਹੋਣਗੇ।
ਤੇ ਹਾਂ, ਜਿਹੜਾ ਸਰਬਸੰਮਤੀ ਨਾਲ ਬਣੇਗਾ, ਜਿਹਦਾ ਕੋਈ ਖਰਚਾ ਨਾ ਹੋਏਗਾ, ਉਹ ਹੀ ਪਿੰਡ ਦਾ ਕੰਮ ਕਰੇਗਾ। ਤੇ ਬਸ ਇਹੀ ਆ ਵੀ ਧੰਨਵਾਦ ਹੀ ਕਰਦੇ ਆ ਸਾਰਿਆਂ ਦਾ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਤੁਹਾਡਾ ਬਹੁਤ। ਚਲੋ ਜੀ। ਹਾਂਜੀ
ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰਜੋਤ ਸਿੰਘ ਮੱਲੀ ਤੇ ਭਰੋਸਾ ਜਤਾਇਆ ਹੈ ਤੇ ਸਾਡੇ ਭਾਜੀ ਪ੍ਰਾਹੁਣੇ ਨੇ ਸਾਡੇ।
ਜੀ।
ਅਸੀਂ ਦਸ ਸਾਲ ਇਸ ਪਿੰਡ ਦੇ ਵਿੱਚ ਪਹਿਲੋਂ ਰਹਿ ਕੇ ਗਏ ਆ।
ਹੁਣ ਅਸੀਂ ਸਮਾਣੇ ਰਹਿੰਦੇ ਹਾਂ, ਪਰ ਅੱਜ ਆ ਕੇ ਇੱਥੇ ਆਪਣਾਪਨ ਮਹਿਸੂਸ ਹੋਇਆ ਏ। ਮੰਨ ਲਓ ਇਕਜੁੱਟਤਾ ਇੰਨੀ ਏ ਵੀ ਇੰਨਾ ਪਿਆਰ ਮਿਲ ਰਿਹਾ ਸਾਰਿਆਂ ਦਾ। ਤੇ ਅਸੀਂ ਗੁਰਜੋਗ ਸਿੰਘ ਮੱਲੀ ਭਾਈ ਸਾਹਿਬ ਨੂੰ ਕਹਿੰਦੇ ਆ ਕਿ ਪਿੰਡ ਦਾ ਇੰਨਾ ਵਿਕਾਸ ਕਰੋ ਕਿ ਮੁੜ ਮੁੜ ਕੇ ਫਿਰ ਇਸ ਪਿੰਡ ਦੇ ਵਿੱਚ ਸਹਿਮਤੀਆਂ ਹੋਣ ਤੇ ਚਾਰ ਚੁਫੇਰੇ ਜਿਹੜੇ ਪਿੰਡ ਲੱਗਦੇ ਨੇ, ਉਸ ਪਿੰਡ ਵੱਲ ਇਸ ਪਿੰਡ ਵੱਲ ਵੇਖ ਕੇ ਉਹ ਵੀ ਸਹਿਮਤੀਆਂ ਕਰਨ, ਜਿਹੜਾ ਨਜਾਇਜ਼ ਪੈਸਾ ਲੱਗਦਾ, ਖਰਚੇ ਲੱਗਦੇ ਨੇ, ਉਹਨਾਂ ਤੋਂ ਬਚਿਆ ਜਾ ਸਕੇ, ਉਹੀ ਪੈਸਾ ਪਿੰਡ ਦੇ ਵਿਕਾਸ ਤੇ ਲੱਗੇ ਤਾਂ ਕਿ ਪਿੰਡ ਦੀ ਤਰੱਕੀ ਹੋ ਸਕੇ।
ਉਹੀ ਵਿਕਾਸ ਪਿੰਡ 'ਚ ਹੋਵੇ।
ਅਸੀਂ ਉਮੀਦ ਕਰਨੇ ਆ ਆਉਣ ਵਾਲੇ ਸਾਲ ਬਾਅਦ ਜਦੋਂ ਤੁਸੀਂ ਪਿੰਡ 'ਚ ਗੇੜਾ ਮਾਰੋ, ਉਹ ਪਿੰਡ ਦਾ ਵਿਕਾਸ ਹੋਇਆ ਹੋਵੇ ਤੇ ਪਿੰਡ ਦੇ ਵਿੱਚ ਠੰਡੀਆਂ ਹਵਾਵਾਂ ਹੋਣ, ਸਾਰੇ ਰਲ ਮਿਲ ਕੇ ਰਹਿਣ, ਖੁਸ਼ ਰਹਿਣ।
ਜੀ।
ਸਾਰਿਆਂ ਦਾ ਬਹੁਤ ਬਹੁਤ ਦੁਬਾਰਾ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਸਰਦਾਰ ਗੁਰਯੋਗ ਗੁਰਜੋਗ ਸਿੰਘ ਮੱਲੀ ਜੀ, ਇਹਨਾਂ ਨੂੰ ਸ- ਪਿੰਡ ਦਾ ਸਰਪੰਚ ਚੁਣਿਆ। ਤੇ ਸਭ ਨਾਲੋਂ ਵੱਡੀ ਗੱਲ ਹੈ ਇੱਥੇ ਇਕਜੁੱਟਤਾ। ਆਪਾਂ ਨੇ ਸਾਰਿਆਂ ਨੇ ਏਕਾ ਦਿਖਾਇਆ ਇਸ ਚੀਜ਼ 'ਚ। ਆਪਾਂ ਨੇ ਜਾਤ ਧਰਮ ਸਾਰਿਆਂ ਤੋਂ ਉੱਚੇ ਉੱਠ ਕੇ ਆਪਾਂ ਨੇ ਇਹ ਫੈਸਲਾ ਲਿਆ। ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜੇਕਰ ਆਪਾਂ ਵੋਟਾਂ 'ਚ ਖੜੇ ਹੁੰਦੇ ਨੇ ਲੋਕ ਤੇ ਉੱਥੇ ਸ਼ਰਾਬਾਂ ਚੱਲਦੀਆਂ ਨੇ, ਹੋਰ ਖਰਚੇ ਬਹੁਤ ਹੁੰਦੇ ਨੇ, ਆਪ ਗਲਤ ਮੈਸੇਜ ਆਉਂਦਾ ਕਿਸੇ ਨਾ ਕਿਸੇ ਤਰੀਕੇ ਨਾਲ।
ਗਲਤ ਮੈਸੇਜ ਆਉਂਦਾ ਕਿਸੇ ਨਾ ਕਿਸੇ ਤਰੀਕੇ ਇਸ ਚੀਜ਼ ਦਾ ਵੀ।
ਸਰਕਾਰਾਂ ਕਹਿੰਦੀਆਂ ਨੇ ਕਿ ਆਪਾਂ ਨਸ਼ੇ ਬੰਦ ਕਰੀਏ, ਬਟ ਵੋਟਾਂ 'ਚ ਆ ਕੇ ਸਭ ਨਾਲੋਂ ਵੱਧ ਨਸ਼ੇ ਚੱਲਦੇ ਨੇ।
ਹੂੰ
ਤੇ ਉਸ ਚੀਜ਼ ਨੂੰ ਆਪਾਂ ਜੇ ਬੰਦਾ ਓਨੇ ਪੈਸੇ ਲਾਊਗਾ ਤਾਂ ਓਨੇ ਪੈਸੇ ਅੱਗੇ ਜਾ ਕੇ ਸਰਪੰਚੀ ਚੋਂ ਕੱਢੂਗਾ ਹੀ ਕੱਢੂਗਾ ਵੀ। ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਪਤਾ ਹੈ, ਕਿਉਂਕਿ ਕਿਸੇ ਦੇ ਘਰ ਇੰਨਾ ਪੈਸਾ ਨਹੀਂ ਹੈਗਾ ਵੀ ਪੈਸੇ ਲਾ ਕੇ ਮੁੜ ਕੇ ਕੁਝ ਕੱਢੇ ਨਾ ਉਹ। ਇਹ ਸਭ ਨਾਲੋਂ ਵੱਡਾ ਮੁੱਦਾ ਹੈ ਜਿਹੜਾ ਆਪਾਂ ਅੱਜ ਸਾਰੇ ਪਿੰਡ ਦੇ ਇਸ ਚੀਜ਼ ਤੋਂ ਉੱਠ- ਉੱਤੇ ਉੱਠ ਕੇ ਆਪਾਂ ਨੇ ਇਹ ਫੈਸਲਾ ਲਿਆ ਹੈ।
ਬਿਲਕੁਲ।
ਤੇ ਆਪਾਂ ਇਹੀ ਉਮੀਦ ਕਰਦੇ ਹਾਂ ਕਿ ਵੀ ਜਿਹੜੇ ਕੰਮ ਪਿੱਛੇ ਰਹਿ ਗਏ ਆਪਣੇ, ਜਿਹੜੇ ਕੰਮ ਨਹੀਂ ਹੋਏ ਹੈਗੇ, ਅਸੀਂ ਪੂਰੀ ਉਮੀਦ ਕਰਦੇ ਹਾਂ ਸਰਦਾਰ ਸਰਦਾਰ ਗੁਰਜੋਤ ਸਿੰਘ ਮੱਲੀ ਤੋਂ ਵੀ ਸਾਨੂੰ ਉਹ ਕੰਮ ਮਿਲਣਗੇ, ਹੋਏ ਮਿਲਣਗੇ। ਆਪਾਂ ਇਹੀ ਚੀਜ਼ ਆਪਾਂ ਇੱਕ ਸਾਲ ਬਾਅਦ ਡਿਸਕਸ ਕਰਾਂਗੇ ਵੀ ਆਪਾਂ ਕੀ ਕੰਮ ਕੀਤਾ, ਕੀ ਕੰਮ ਨਹੀਂ ਕੀਤਾ, ਫਿਰ ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਥੇ ਇੱਕ ਗੱਲ ਮੈਂ ਮੈਸੇਜ ਸਾਰਿਆਂ ਨੂੰ ਕਹਿਣਾ ਦੱਸਣਾ ਚਾਹੂੰਗਾ, ਜਿਹੜੇ ਵੀ ਵੀਰੇ ਵੀਡੀਓ ਸੁਣ ਰਹੇ ਨੇ। ਸੋ ਮੈਂ ਹੀ ਬਾਕੀ ਮੈਂ ਪਹਿਲਾਂ ਬੋਲ ਗਿਆ, ਹੁਣ ਮੈਂ ਦੋ ਸ਼ਬਦ ਹੀ ਬੋਲਣੇ ਨੇ ਕਿ ਸਰਪੰਚੀ ਨੂੰ ਸਰਪੰਚੀ ਸਮਝ ਕੇ ਹੀ ਜਿਹੜੇ ਸਰਪੰਚ ਬਣੋ, ਇਹਨੂੰ ਬਿਜ਼ਨਸ ਨਾ ਸਮਝੋ ਕਿ ਅੱਜ ਆਪਾਂ ਜਿਹਦੇ ਵਿੱਚ ਦੋ ਲੱਖ ਰੁਪਏ, ਚਾਰ ਲੱਖ ਰੁਪਏ ਲਾ ਰਹੇ ਹਾਂ ਤਾਂ ਕੱਲ੍ਹ ਨੂੰ ਆਪਾਂ ਨੂੰ ਦਸ ਲੱਖ ਰੁਪਏ ਆਊਗਾ। ਜਿੱਥੇ ਸਰਪੰਚ ਦੀ ਇਹ ਸੋਚ ਹੈ, ਉੱਥੇ ਮੇਰੇ ਹਿਸਾਬ ਨਾਲ ਤੁਸੀਂ ਸਾਲ ਬਾਅਦ, ਚਾਹੇ ਪੰਜ ਸਾਲ ਬਾਅਦ, ਦਸ ਸਾਲ ਬਾਅਦ ਗੇੜਾ ਮਾਰ ਲਿਓ, ਉਹ ਪਿੰਡ ਦਾ ਬਦ ਤੋਂ ਬੱਤਰ ਹਾਲ ਹੋਊਗਾ। ਜਿੱਥੇ ਸਰਪੰਚ ਸਰਪੰਚੀ ਨੂੰ ਬਿਜ਼ਨਸ ਸਮਝੂਗਾ, ਜਿੱਥੇ ਉਹ ਇਹਨੂੰ ਸੇਵਾ ਸਮਝੂਗਾ, ਉੱਥੇ ਚਾਹੇ ਤੁਸੀਂ ਛੇ ਮਹੀਨੇ ਬਾਅਦ ਵੀ ਗੇੜਾ ਮਾਰ ਲਿਓ, ਪਿੰਡ ਦੀ ਪੰਚਾਇਤੀ ਬੋਲੀ ਦੇ ਵਿੱਚ ਹੀ ਪੈਸੇ ਲੱਗਣ ਲੱਗ ਜਾਂਦੇ ਨੇ ਉੱਥੇ।
ਹੂੰ ਬਿਲਕੁਲ।
ਸੋ ਵੀਰੇ ਮੇਰਾ ਇਹੀ ਸੁਨੇਹਾ ਸਾਰਿਆਂ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕੁਛ ਕੁ ਗੱਲਾਂ ਹੋ ਸਕਦਾ ਸਾਡੇ ਤੋਂ ਨਿਆਣੇ ਆ ਹਨਾ, ਸਾਤੋਂ ਗਲਤੀਆਂ ਹੋ ਗਈਆਂ ਹੋਣਗੀਆਂ, ਸੋ ਮਾਫ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਕਰਿਓ, ਤਾਂ ਕਿ ਤਿੰਨ ਚਾਰ ਦਿਨ ਹਜੇ ਪਏ ਨੇ ਫਾਰਮ ਭਰਦੇ, ਹੋ ਸਕਦਾ ਕਿਸੇ ਬੰਦੇ ਦੇ ਦਿਮਾਗ ਦੇ ਵਿੱਚ ਇਹ ਗੱਲ ਵੜ ਜੇ ਤੇ ਸਰਪੰਚੀ ਸਹਿਮਤੀ ਨਾਲ ਹੋ ਜੇ ਤੇ ਪਿੰਡ ਦਾ ਵਿਕਾਸ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Thank you sir, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਅਸੀਂ ਪਿੰਡ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚੁਣਿਆ ਹੈ।
ਹਾਂਜੀ ਜੀ,
ਅਸੀਂ ਸਾਰੇ ਪਿੰਡ ਦੀ ਸੇਵਾ ਕਰਾਂਗੇ, ਤਹਿ ਦਿਲ ਤੋਂ ਸੇਵਾ ਕਰਾਂਗੇ, ਪਿੰਡ ਦੇ ਨਾਲ ਖੜੇ ਹਾਂ।
ਜੋ ਵੀ ਪਿੰਡ ਨੂੰ ਕੋਈ ਵੀ ਦਿੱਕਤ ਆਏਗੀ, ਅਸੀਂ ਉਹਨਾਂ ਦੇ ਹਮੇਸ਼ਾ ਹੀ ਨਾਲ ਖੜੇ ਹਾਂ।
ਪਿੰਡ ਵਾਲਿਆਂ ਨੇ ਤੁਹਾਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਜਿੱਦਾਂ ਪਿੰਡ ਵਾਲਿਆਂ ਨੇ ਹੰਗਾਰਾ ਦਿੱਤਾ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਉਹਨਾਂ ਦੇ ਨਾਲ ਇਸੇ ਤਰ੍ਹਾਂ ਹੀ ਪੰਜ ਸਾਲ ਪੂਰੇ ਡਟ ਕੇ ਨਾਲ ਖੜੋਗੇ।
ਅਸੀਂ ਤਾਂ ਇਸੇ ਤਰ੍ਹਾਂ ਹੀ ਖੜੇ ਰਵਾਂਗੇ, ਜੋ ਸਾਨੂੰ ਕਹਿਣਗੇ ਉਹ ਅਸੀਂ ਕਰਾਂਗੇ, ਸਾਰੇ ਪਿੰਡ ਦੇ ਨਾਲ।
ਇੱਕ ਮਿੰਟ। ਅੱਜ ਪਹਿਲੀ ਵਾਰ ਸਹਿਮਤੀ ਹੋਈ ਆ, ਸਭ ਸੰਮਤੀ। ਅਸੀਂ ਇੰਨੇ ਤੋਂ ਦੇਖਦੇ ਆ ਰਹੇ ਬਚਪਨ ਤੋਂ, ਕਦੇ ਸਭ ਸੰਮਤੀ ਨਹੀਂ ਦੇਖੀ ਹੈਗੀ। ਸਾਡੇ ਮੈਂਬਰ ਵੀ ਐਦੀ ਚੁਣੇ ਗਏ ਆ ਸਭ ਸੰਮਤੀ ਨਾਲ। ਅਸੀਂ ਉਮੀਦ ਕਰਦੇ ਆ, ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਦ ਵੀ ਫੈਸਲਾ ਕਰਦੇ ਨੇ ਤਾਂ ਬਹੁਤ ਵਧੀਆ ਫੈਸਲਾ ਕਰਦੇ ਨੇ। ਸਾਡੇ ਨਵੇਂ ਸਰਪੰਚ ਸਾਹਿਬ, ਤੁਹਾਨੂੰ ਵੀ ਬੇਨਤੀ ਕਰਦੇ ਆ ਪੱਤਰਕਾਰ ਸਾਹਿਬ ਜੀ, ਤੁਸੀਂ ਅੱਜ ਵੀ ਪਿੰਡ ਦੇਖ ਰਹੇ ਹੋ ਤਾਂ ਦੋ ਸਾਲਾਂ ਮਗਰੋਂ, ਸਾਲਾਂ ਮਗਰੋਂ ਦੇਖੋਗੇ ਨਾ ਤਾਂ ਪਿੰਡ ਦਾ ਨਕਸ਼ਾ ਚੇਂਜ ਹੋਊਗਾ। ਬਹੁਤ ਉਮੀਦਾਂ ਨੇ ਨਵੇਂ ਸਰਪੰਚ ਤੇ ਕਿ ਬਹੁਤ ਰੰਗ ਲੈ ਕੇ ਆਉਣੇ ਨੇ।
ਸਾਰੇ ਨਗਰ ਦਾ ਜੀ ਧੰਨਵਾਦ। ਸਾਰੇ ਨਗਰ ਨੇ ਆਪਣਾ ਜ਼ੋਰ ਨਾਲ ਵੋਟ ਪਾਈ ਹੈ ਤੇ ਅੱਗੇ ਵਾਸਤੇ ਉਦੋਂ ਵਧੀਆ ਸੋਹਣੇ ਕੰਮ ਬਣਨਗੇ ਤੇ ਕਰਾਂਗੇ ਵੀ ਤੇ ਬਣਨਗੇ ਵੀ, ਤੇ ਨਾ ਲੁੱਕ ਕੇ ਰਹਿਣਾ ਤੇ ਨਾ ਲੁਕਣਾ, ਕੰਮ ਜ਼ਰੂਰ ਰਹੇ ਨੇ ਸਾਰੇ
ਬਿਲਕੁਲ ਜੀ, ਅੱਜ ਸਹਿਮਤੀ ਨਾਲ ਜੇ ਤੁਹਾਨੂੰ ਖੜਾ ਕੀਤਾ ਹੈ ਤਾਂ ਤੁਹਾਡਾ ਵੀ ਫਰਜ਼ ਬਣਦਾ ਜੀ ਕਿਤੇ ਨਾ ਕਿਤੇ ਲੋਕਾਂ ਦਾ ਸਹਿਯੋਗ ਤੁਸੀਂ ਦਿਓਗੇ।
ਜੀ, ਹਾਂ, ਸਹਿਮਤੀ ਨਾਲ ਹਾਂਜੀ, ਨਗਰ ਦੇ ਸਾਰੇ ਕੰਮ ਬਣਨਗੇ ਤੇ ਅੱਗੇ ਵੀ ਸੀ ਬਣੇ ਹੋਏ ਕੰਮ ਤੇ ਹੁਣ ਵੀ ਬਣ, ਦੇਖ ਲਓ ਜੀ ਤੁਸੀਂ ਕੰਮ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਕੀ ਨਾਂ ਹੈ ਤੁਹਾਡਾ ਜੀ?
ਬਲਵਿੰਦਰ ਕੌਰ ਜੀ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦੀ ਵੀ ਜਿਵੇਂ ਸਾਡੇ ਪਿੰਡ ਦਿਆਂ ਨੇ ਏਕਤਾ ਰੱਖਿਆ ਹੈ, ਮੈਂ ਚਾਹੁੰਦੀ ਸਾਰੇ ਇਸੇ ਤਰ੍ਹਾਂ ਹੀ ਰਲ ਮਿਲ ਕੇ ਕਰਨ ਤੇ ਪਿੰਡ ਦਾ ਕੁਝ ਬਣਾਉਣ, ਪੈਸਾ ਐਵੇਂ ਵਿਅਰਥ ਨਾ ਜਾਏ।
ਬਿਲਕੁਲ, ਇੱਕ ਵ- ਵਧੀਆ ਮੈਸੇਜ ਵੀ ਜਾਂਦਾ ਆਉਣ ਵਾਲੇ ਬੱਚਿਆਂ ਨੂੰ ਵੀ ਇਹ ਮੈਸੇਜ ਵਧੀਆ ਜਾਂਦਾ ਵੀ ਇਹ ਪਾਰਟੀਬਾਜ਼ੀ ਤੋਂ ਉੱਠ ਕੇ ਕਿਤੇ ਹਾਂ, ਪਾਰਟੀਬਾਜ਼ੀ ਤੋਂ ਉੱਠ ਕੇ ਆਪਣਾ ਇੱਕ ਆਪਣੇ ਲੈਵਲ ਦੇ ਉੱਤੇ ਜੇ ਪਿੰਡ ਦੇ ਵਿੱਚ ਸਰਪੰਚ ਬਣਾਇਆ ਜਾਵੇ ਤਾਂ ਵਿਕਾਸ ਤੈਅ ਹੈ।
ਜੇ ਅਸੀਂ ਇੱਕ ਹਾਂ, ਇੱਕ ਹੀ ਬਣ ਕੇ ਪਾਰਟੀ ਨਹੀਂ ਬਣਾਉਣੀ ਚਾਹੀਦੀ। ਹਾਂਜੀ ਹਾਂਜੀ ਸਾਡੀ ਤੇ ਇਹੀ ਸਿੱਖਿਆ ਵੀ ਅਸੀਂ ਜਿਵੇਂ ਅਸੀਂ ਬਣਾਇਆ ਹੈ ਐਵੇਂ ਹੀ ਸਾਰੇ ਬਣਾਉਣ, ਰਲ ਮਿਲ ਕੇ ਇਸੇ ਤਰ੍ਹਾਂ ਹੀ ਰਹਿਣਾ ਚਾਹੀਦਾ ਹੈ, ਐਵੇਂ ਪੈਸਾ ਖਰਾਬ ਨਹੀਂ ਕਰਨਾ ਚਾਹੀਦਾ।
ਜੀ।
ਜਿਹੜਾ ਆਪਾਂ ਪੈਸਾ ਖਰਾਬ ਕਰਦੇ ਹਾਂ, ਉਹ ਪਿੰਡ ਤੇ ਲਗਾਉਣਾ ਚਾਹੀਦਾ ਹੈ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ।